ਇਹਨਾਂ ਮਾਵਾਂ ਦੇ ਗੱਲ ਲੱਗ ਕੇ ਜੋ ਸਕੂਨ, ਜੋ ਤਸੱਲੀ ਮਿਲਦੀ ਹੈ ਨਾ, ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਕੁੜੇ ਜੋਗਿੰਦਰ ਕੌਰੇ, ਲਲਕਾਰੇ ਮਾਰੀ ਜਾਂਦੀ ਸੁੱਤੀ ਉੱਠਦੀ ਹੋਈ। ਹੋਰ ਮੇਰੀ ਮਾਂ। ਨੀ ਭਜਨੋ, ਨੀ ਮੇਰੀ ਭਜਨੋ, ਨਾ ਨੀ ਮੇਰੀ ਮਾਂ, ਗੁੱਸੇ ਨਾ ਹੋਇਆ ਕਰ ਆਪਦੇ ਪੁੱਤ ਨਾਲ, ਗੁੱਸੇ ਨਾ ਹੋਇਆ ਕਰ। ਤੇ ਇਹ ਸਾਡਾ ਕੰਪਿਊਟਰ ਸੈਂਟਰ ਆ ਜੀ, ਹੁਨਰ ਵਿਕਾਸ ਕੇਂਦਰ। ਇੱਥੇ ਹੁਣ ਬੱਚਿਆਂ ਦੀਆਂ ਕਲਾਸਾਂ ਸ਼ੁਰੂ ਹੋ ਜਾਣੀਆਂ, ਕੰਪਿਊਟਰ ਦੀਆਂ ਕਲਾਸਾਂ। ਤੇ ਇਹ ਸਾਡੇ ਬੱਚੇ ਕੰਪਿਊਟਰ ਕਲਾਸਾਂ ਲਾਉਂਦੇ ਨੇ। ਇਹ ਟੀਚਰ ਆ ਸਾਡੀ ਇੱਥੇ, ਜਿਹੜੀ ਧੀ ਸਾਡੀ ਪੜ੍ਹਾਉਂਦੀ ਆ ਬੱਚਿਆਂ ਨੂੰ। ਇੱਧਰ ਸਿਲਾਈ ਸੈਂਟਰ ਆ, ਇੱਧਰ ਸਟਿਚਿੰਗ। ਸਤਿ ਸ਼੍ਰੀ ਅਕਾਲ। ਬੈਠ ਜਾ, ਬੈਠ ਜਾ, ਕੰਮ ਕਰ, ਬੈਠ ਜਾ। ਇੱਥੇ ਸਟਿਚਿੰਗ ਦੀਆਂ ਕਲਾਸਾਂ ਲੱਗਦੀਆਂ। ਸਤਿ ਸ਼੍ਰੀ ਅਕਾਲ ਭੈਣੇ। ਤੇ ਇਹ ਸਾਡੀ ਜਿਵੇਂ ਧੀਆਂ ਵਾ, ਗਿੱਤਿਕਾ ਭੈਣ ਦੇਖੋ ਹਨਾ, ਬਲਾਈਂਡ ਸੀ ਜਿੱਦਣ ਲੈ ਕੇ ਆਏ ਸੀ ਬਠਿੰਡੇ ਤੋਂ ਇਸ ਭੈਣ ਨੂੰ, ਅੱਜ ਕਢਾਈ ਕਰੀ ਜਾਂਦੀ ਹੈ, ਮੋਰ ਬਣਾ ਰਹੀ ਹੈ ਭੈਣ, ਮੋਰ। ਹਾਂ, ਆ ਗਿਆ ਤੇਰੇ ਕੋਲ ਵੀ ਆਉਣਾ, ਬੈਠ ਉੱਥੇ ਹੀ ਬੈਠ, ਆ ਗਿਆ ਤੇਰੇ ਕੋਲ ਹੀ ਆ ਗਿਆ। ਤੇ ਇੱਧਰ ਸਾਡੀ ਸ਼ਿਵਸ਼ਾਲਾ ਨੇ ਦੇਖੋ ਕਿੰਨਾ ਸੋਹਣਾ ਬਣਾਇਆ ਜੀ, ਸ਼ਿਵਸ਼ਾਲਾ ਭੈਣ ਸਾਡੀ।
आपके परिवार।
Thank you ਭੈਣੇ, thank you very much. ਤੇ ਇਹ ਸ਼ਿਵਸ਼ਾਲਾ ਭੈਣ ਨੂੰ ਵੀ ਬਹੁਤ ਸ਼ੌਂਕ ਆ ਐਮਬਰਾਇਡਰੀ ਦਾ, ਇਹਨੂੰ ਬਹੁਤ ਸ਼ੌਂਕ ਆ ਇਦਾਂ ਦੀਆਂ ਚੀਜ਼ਾਂ ਬਣਾਉਣ ਦਾ। ਤੇ ਇੱਧਰ ਸਾਡੀ ਭੈਣ ਸਤਵੰਤ ਕੌਰ ਭੈਣੇ, ਕੀ ਬਣਾ ਰਹੀ ਆ? ਇਹ ਰੁਮਾਲ ਬਣਾ ਰਹੇ ਆ। ਅੱਛਾ, ਸੂਟ ਬਣਾਇਆ ਇਹਨਾਂ ਨੇ? ਆ ਭੈਣ ਨੇ ਬਣਾਇਆ? ਆ ਦੇਖੋ, ਆਹ ਸੂਟ ਸਾਡੀ ਭੈਣ ਨੇ, ਸਤਵੰਤ ਕੌਰ ਨੇ ਬਣਾਇਆ ਵਾ, ਜਿਹੜਾ ਕਿਸੇ ਟਾਈਮ ਭੈਣ ਨੂੰ ਕੱਪੜੇ ਪਾਉਣ ਦੀ ਵੀ ਸੋਝੀ ਨਹੀਂ ਸੀਗੀ, ਅੱਜ ਮੇਰੀ ਭੈਣ ਦੂਜਿਆਂ ਵਾਸਤੇ ਵੀ ਸੂਟ ਬਣਾ ਰਹੀ ਆ, ਹਨਾ। ਆ ਕਿੰਨਾ ਸੋਹਣਾ ਚੀਜ਼ਾਂ ਸਾਡੀਆਂ ਇਹਨਾਂ ਭੈਣਾਂ ਵੱਲੋਂ ਬਣਾ ਬਣਾ ਕੇ ਰੱਖੀਆਂ ਹੋਈਆਂ, ਜਿਵੇਂ ਆ ਕਮਲਜੀਤ ਭੈਣ ਨੇ ਬਣਾਇਆ ਸੀਗਾ। ਹਰੇਕ ਆਪੋ ਆਪਣੇ ਹੁਨਰ ਦੇ ਮੁਤਾਬਕ ਬੱਚਿਆਂ ਨੇ। ਇਹ ਪਿਛਲੇ ਸੈਸ਼ਨ ਦਾ ਵਾ, ਜਿਹੜੇ ਪਿਛਲਾ ਸੈਸ਼ਨ ਨਿਕਲ ਕੇ ਗਿਆ, ਹੁਣ ਇਹ ਨਵਾਂ ਸੈਸ਼ਨ ਸ਼ੁਰੂ ਹੋਇਆ ਵਾ, ਤਾਂ ਇਹਦੇ ਵਿੱਚ ਵੀ ਇਦਾਂ ਹੀ। ਇਹ ਸਾਡੀ ਭੈਣ ਵੀ ਬਹੁਤ ਜ਼ਿਆਦਾ ਅਪਸੈਟ ਸੀ, ਹੁਣ ਠੀਕ ਆ। ਇਹ ਵੀ ਮੇਰੀ ਭੈਣ ਹੁਣ ਸਟਿਚਿੰਗ ਸਿੱਖਣ ਆਉਂਦੀ ਹੈ ਇੱਥੇ, ਸਿਲਦੀ ਆ। ਤੇ ਇੱਧਰ ਨੈਣਾ ਭੈਣ ਨੇ ਸਾਡੀ ਨੇ, ਇਹ ਭੈਣ ਬੋਲ ਨਹੀਂ ਸਕਦੀ ਗੀ, ਤੇ ਇਹ ਭੈਣ ਵੀ ਬਹੁਤ ਸੋਹਣਾ ਦੇਖੋ ਡਿਜ਼ਾਈਨ ਬਣਾਉਂਦੀ ਆ। ਆ ਦੇਖੋ, ਹਾਂ।
भाभी का सूट सिलने का है।
भाभी का सूट सिलना है, ਠੀਕ ਹੈ, ਸਿਲ ਦੋ, ਸਿਲ ਦੋ। ਇਹ ਭੈਣ ਸਾਡੀ ਨਰਸਿੰਗ ਸਟਾਫ ਦੇ ਵਿੱਚ ਵੀ ਆ, ਉਧਰ ਵੀ ਡਿਊਟੀ ਦਿੰਦੀ ਆ ਤੇ ਨਾਲ ਆਪਦਾ ਸਟਿਚਿੰਗ ਦਾ ਕੰਮ ਵੀ ਸਿੱਖਦੀ ਆ ਭੈਣ। ਤੇ ਹਾਂ, ਸਾਡੀ ਆ ਭੈਣ ਸੀਮਾ, ਕਿਵੇਂ ਆ? ਤੂੰ ਵੀ ਸਿਲਾਈ ਕਰ ਰਹੀ ਆ? ਸੂਟ ਸਿਲਾ ਦਿੰਦੀ ਆ? ਵੈਰੀ ਗੁੱਡ, ਚਲੋ। ਅੱਛਾ, ਆਪੋ ਆਪਣੇ ਸੂਟ ਸਿਉਂ ਲਏ, ਵੈਰੀ ਗੁੱਡ। ਗਿੱਤਿਕਾ ਭੈਣੇ, ਤੂੰ ਕੀ ਬਣਾ ਰਹੀ ਆ? ਗਿੱਤਿਕਾ ਭੈਣ ਦੇਖੋ ਮੋਰ ਬਣਾ ਰਹੀ ਹੈ ਸਾਡੀ। ਹੈਂ?
ਕਢਾਈ ਸਿੱਖ ਰਹੇ ਹੋ? ਠੀਕ ਹੈ, ਵੈਰੀ ਗੁੱਡ, ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ। ਗੀਤਿਕਾ ਭੈਣ ਨੂੰ ਦਿਖਾਈ ਨਹੀਂ ਸੀ ਦਿੰਦਾ, ਬਲਾਈਂਡ ਸੀਗੀ, ਹੁਣ ਭੈਣ ਨੂੰ ਦਿਖਣ ਲੱਗ ਗਿਆ। ਸਤਿ ਸ਼੍ਰੀ ਅਕਾਲ ਭੈਣ ਸੀਮਾ, ਠੀਕ ਹੈ ਤੂੰ ਭੈਣੇ? ਭੇਜ ਦਾਂਗੇ ਪੁੱਤ। ਕਿੱਥੋਂ, ਕਿੱਥੇ ਤੇਰਾ ਘਰ? ਤਲਵੰਡੀ ਮੱਲੀਆਂ? ਹਾਂ, ਕੋਈ ਨਾ, ਮੈਂ ਬੁਲਾ ਲੈਂਦਾ ਉਹਨਾਂ ਨੂੰ। ਹਾਂ, ਨਾਨਕਸਰ ਦੇ ਸਾਹਮਣੇ ਗਾਲਬ ਪਿੰਡ ਤੋਂ ਅੱਗੇ ਜਾ ਕੇ, ਕੋਈ ਨਾ ਬੁਲਾ ਲੈਂਦਾ। ਇੱਥੇ ਸਟਿਚਿੰਗ ਦੇ ਵਿੱਚ, ਸਿਲਾਈ ਦੇ ਵਿੱਚ ਕੁਝ ਬੱਚੇ ਸਾਡੇ ਕੋਲੇ ਬਾਹਰੋਂ ਵੀ ਆਉਂਦੇ ਨੇ ਪਿੰਡ ਤੋਂ, ਜਾਂ ਜਿਹੜੇ ਬੱਚੀਆਂ ਸਾਡੀਆਂ ਇੱਥੇ ਪੜ੍ਹਦੀਆਂ ਵਾ ਸਕੂਲੇ, ਸਾਕਸ਼ੀ ਹੋਣੀ, ਤਾਨੀਆਂ ਹੋਣੀ, ਉਹ ਵੀ ਸਿੱਖਦੀਆਂ ਵਾ, ਹਨਾ। ਸਾਡੀ ਕੋਸ਼ਿਸ਼ ਆ ਵੀ ਬੱਚੇ ਸਾਡੇ ਜਿਹੜੀਆਂ ਹੈਗੇ ਆ ਉਹ ਹੁਨਰਮੰਦ ਹੋਣ, ਹਨਾ, ਉਹਨਾਂ 'ਚ ਕੋਈ ਹੁਨਰ ਪੈਦਾ ਹੋਵੇ ਤੇ ਉਹ ਸਿੱਖ ਸਕਣ। ਇਹ ਹੁਣ ਸਾਡੀਆਂ ਬੀਬੀਆਂ ਤੇ ਭੈਣਾਂ ਦਾ ਘਰ ਆ। ਆਹ ਜਿਹੜਾ ਬਰਾਂਡਾ ਵਾ, ਹੁਣ ਇਹਦੇ ਵਿੱਚ ਦੀ ਸਾਰੀ ਸਪਲਾਈ ਜਾਣੀ ਹੈ ਨਾ, ਦਾਲ, ਸਬਜ਼ੀ, ਫਲ ਫਰੂਟ। ਹੁਣ ਉੱਪਰ ਇੱਥੋਂ ਪੌੜੀਆਂ ਤੋਂ ਦੀ ਚੱਕ ਕੇ ਲੈ ਕੇ ਜਾਂਦੇ ਆ ਸਾਰਾ, ਉਧਰੋਂ ਰੇਹੜੀਆਂ ਤੇ ਲਿਆਉਂਦੇ ਆ ਤੇ ਇੱਥੋਂ ਪੌੜੀਆਂ ਤੋਂ ਚੱਕ ਕੇ ਲੈ ਕੇ ਜਾਂਦੇ ਆ। ਹੁਣ ਇਹ ਬਾਲ ਘਰ ਆ, ਸਾਡੀਆਂ ਧੀਆਂ ਦਾ ਘਰ ਆ, ਹਨਾ, ਥੱਲੇ ਜਿਹੜਾ ਛੋਟੀਆਂ ਧੀਆਂ ਸਾਡੀਆਂ ਹੁਣ ਸਾਰੀਆਂ ਸਕੂਲ ਗਈਆਂ ਹੋਈਆਂ, ਕੱਲੀ ਅੰਸ਼ਿਕਾ ਸੁੱਤੀ ਪਈ ਆ ਆਪਣੀ ਕੇਅਰ ਟੇਕਰ ਭੈਣ ਨਾਲ, ਤੇ ਬਾਕੀ ਸਾਰੀਆਂ ਭੈਣਾਂ ਉਧਰਲੇ ਪਾਸੇ ਇਹਨਾਂ ਦਾ ਪੜ੍ਹਾਈ ਵਾਲਾ ਬੱਚਿਆਂ ਦਾ, ਉਹ ਵੀ ਦਿਖਾਈ ਦਿੰਦੇ ਆ। ਇਹ ਬੱਚਿਆਂ ਦੀ ਵਾਰਡ ਆ ਜੀ ਅੰਦਰਲੀ ਸਾਰੀ, ਹਨਾ, ਜਿੱਥੇ ਸਾਡੀਆਂ ਧੀਆਂ ਰਹਿੰਦੀਆਂ ਵਾ। ਇਹ ਅੰਸ਼ਿਕਾ ਸੁੱਤੀ ਪਈ ਆ ਇੱਧਰ। ਹੁਣ ਕੱਲ ਭੈਣਾਂ ਸਫਾਈ ਕਰੀ ਜਾਂਦੀਆਂ ਜਦ ਤੱਕ ਬੱਚਿਆਂ ਨੇ ਸਕੂਲੋਂ ਆਉਣਾ, ਟਿਊਸ਼ਨ ਤੇ ਜਾਣਾ। ਆ ਟਿਊਸ਼ਨ ਇੱਥੇ ਲੱਗਦੀ ਆ ਬੱਚਿਆਂ ਦੀ, ਬੈਂਚ ਪਏ ਨੇ ਇੱਥੇ ਆ ਕੇ ਸਾਰੇ ਬੱਚਿਆਂ ਨੇ, ਮੁੰਡਿਆਂ ਨੇ ਵੀ ਤੇ ਕੁੜੀਆਂ ਨੇ ਵੀ ਇੱਥੇ ਟਿਊਸ਼ਨ ਪੜ੍ਹਨੀ ਆ। ਤੇ ਆਹ ਜਿਹੜਾ ਸਾਰਾ ਲਿਖਿਆ ਹੋਇਆ ਆ, ਵਾਸ਼ਰੂਮ ਬਣਾਏ ਹੋਏ ਨੇ, ਇਹ ਸਾਡੀਆਂ ਧੀਆਂ ਦੇ, ਬੱਚੀਆਂ ਦੇ ਵਾਸ਼ਰੂਮ ਆ ਇੱਧਰ, ਹਨਾ। ਇਹ ਚਾਰ ਵਾਸ਼ਰੂਮ ਨੇ ਜਿੱਥੇ ਸਾਡੀਆਂ ਬੇਟੀਆਂ ਛੋਟੀਆਂ ਵੱਡੀਆਂ, ਆਰਤੀ ਹੋਣੀ, ਸਾਹਿਬਜੋਤ ਹੋਣੀ, ਪਾਰੋ ਹੋਣੀ, ਸਾਰੀਆਂ ਰਹਿੰਦੀਆਂ। ਤੇ ਇੱਥੇ ਕੰਧਾਂ ਦੇ ਉੱਤੇ ਆ ਲਿਖੇ ਹੋਏ, ਪਾਣੀ ਹੈ ਜੀਵਨ ਦਾ ਅਨਮੋਲ ਰਤਨ, ਇਸ ਨੂੰ ਬਚਾਉਣ ਦਾ ਕਰੋ ਯਤਨ, ਹਨਾ, ਜੇ ਪੂਰਾ ਕਰਨਾ ਖਾਬਾਂ ਨੂੰ ਤਾਂ ਰੱਖਿਓ ਨਾਲ ਕਿਤਾਬਾਂ ਨੂੰ। ਤੇ ਇੱਧਰ ਸਾਡੇ ਸਮਾਜ ਦੇ ਬੁੱਧੀਜੀਵੀ ਜਾਂ ਸਮਾਜ ਸੇਵੀ ਜਾਂ ਸਾਇੰਸਦਾਨ ਜਾਂ ਚੰਗੇ ਪਲੇਅਰ ਉਹਨਾਂ ਦੀਆਂ। ਇੱਧਰ ਸਾਡੀਆਂ ਪੰਜਾਬੀ ਬੋਲੀ ਦੇ ਉਪ ਬੋਲੀਆਂ ਵਾ ਜਿਹੜੀਆਂ ਦੁਆਬੀ, ਮਾਝੀ, ਪੁਆਧੀ, ਗਡੋਗਰੀ, ਮੁਲਤਾਨੀ, ਪੋਠੋਹਾਰੀ ਤੇ ਮਲਵਈ। ਤੇ ਇੱਧਰ ਬੱਚਿਆਂ ਦੇ ਸੂਚੀ ਲੱਗੀ ਹੋਈ ਹੈ ਨਾਮ ਦੀ, ਇੱਥੇ ਸਾਡੀਆਂ ਜਿਹੜੀਆਂ ਧੀਆਂ ਰਹਿੰਦੀਆਂ ਵਾ ਉਹਨਾਂ ਦੀ ਲਿਸਟ ਆ। ਹੁਣ ਤਾਂ ਵੱਧ ਗਏ ਆ, 6-7 ਬੱਚੇ ਹੋਰ ਵੱਧ ਗਏ ਆ ਸਾਡੇ। ਤੇ ਇੱਥੇ ਆਹ ਵਾਰਡ ਆ ਜਿਹੜੀ ਛੋਟੀ, ਇਹ ਵਾਰਡ ਹੈਗੀ ਆ ਸਾਡੀਆਂ ਸਪੈਸ਼ਲ ਧੀਆਂ ਜਿਹੜੀਆਂ ਇੱਧਰ ਬੰਦ ਆ, ਜਿਹੜੀਆਂ ਬੱਚੀਆਂ ਸਾਡੇ ਕੋਲੇ ਮੰਦਬੁੱਧੀ ਆ, ਜਿਹੜੀਆਂ ਬੋਲਦੀਆਂ ਨਹੀਂ, ਸੁਣਦੀਆਂ ਨਹੀਂ, ਤੁਰਦੀਆਂ ਨਹੀਂ ਜਿਹੜੀਆਂ ਵਿਚਾਰੀਆਂ, ਉਹਨਾਂ ਵਾਸਤੇ ਅਲੱਗ ਵਾਰਡ ਬਣੀ ਹੋਈ ਹੈ। ਤੇ ਇੱਧਰ ਸਾਰੀਆਂ ਬੀਬੀਆਂ ਤੇ ਭੈਣਾਂ ਸਾਡੀਆਂ ਤੇ ਮਾਤਾਵਾਂ ਰਹਿੰਦੀਆਂ ਵਾ। ਇੱਧਰ ਹੁਣ ਪ੍ਰਸ਼ਾਦਾ ਸਾਰੇ ਛਕ ਚੁੱਕੇ ਆ, ਗੁਰੂ ਕਾ ਲੰਗਰ ਵਰਤਾ ਚੁੱਕੇ ਆ ਅਸੀਂ। ਤੇ ਇੱਧਰ ਸਾਰੇ ਪਾਸੇ, ਸਤਿ ਸ੍ਰੀ ਅਕਾਲ ਸਤਵੀਰ ਭੈਣ, ਇਹ ਸਾਡੇ ਸਤਵੀਰ ਕੌਰ ਭੈਣ ਨੇ, ਇੱਥੇ ਇੰਚਾਰਜ ਨੇ। ਤੇ ਇੱਧਰ ਜਿਹੜੀ ਮੈਂ ਤੁਹਾਨੂੰ ਉੱਧਰੋਂ ਦਿਖਾਉਂਦਾ ਸੀ ਵਾਰਡ, ਇਹ ਵਾਰਡ ਆ, ਇਹ ਸਪੈਸ਼ਲ ਬੱਚੀਆਂ ਸਾਡੀਆਂ ਜਿਹੜੀਆਂ, ਇਹਨਾਂ ਦੀ ਕੇਅਰ ਟੇਕਰ ਆ ਭੈਣ। ਤੇ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ, ਇਹਨਾਂ ਨੂੰ ਨਵਾਉਣਾ ਧਵਾਉਣਾ, ਲੀੜੇ ਕੱਪੜੇ ਚੇਂਜ ਕਰਾਉਣੇ, ਇਹ ਇੱਥੇ ਦੋ ਸੇਵਾਦਾਰ, ਇੱਕ ਦਿਨੇ ਤੇ ਇੱਕ ਰਾਤ ਨੂੰ ਭੈਣ ਹੁੰਦੀ ਹੈ। ਹਾਂ ਵੀ ਨਾ, ਤੇ ਇੱਧਰ ਆ ਪੁੱਤ, ਆ ਜਾ, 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 ਆ ਜਾ। ਤੇ ਇੱਥੇ ਸਾਡੀਆਂ ਸਾਰੀਆਂ ਬੀਬੀਆਂ ਭੈਣਾਂ ਤੁਸੀਂ ਦੇਖਦੇ ਹੋ, ਕੋਈ ਆਰਾਮ ਕਰੀ ਜਾਂਦਾ, ਕੋਈ ਬਾਹਰ ਬੈਠੇ ਆ ਹਨਾ, ਕੋਈ ਗੱਲਾਂ ਬਾਤਾਂ ਕਰੀ ਜਾਂਦੇ ਬੈਠੇ। ਤੇ ਇਹ ਥੱਲੇ ਵਾਲਾ ਫਲੋਰ ਫਿਰ ਫੁੱਲ ਹੋ ਗਿਆ ਸੀਗਾ, ਭਰ ਗਿਆ ਸੀਗਾ। ਤੇ ਫਿਰ ਹੁਣ ਬੀਬੀਆਂ ਭੈਣਾਂ ਨੂੰ ਰੱਖਣ ਵਾਸਤੇ ਦਿੱਕਤ ਆ ਰਹੀ ਸੀ ਵੀ ਫਿਰ ਅਸੀਂ ਕੀ ਕੀਤਾ, ਇੱਥੋਂ ਪਿੱਛੇ ਦੀ ਪੌੜੀਆਂ ਚਾੜਤੀਆਂ ਤਾਂ। ਹਾਂ, ਸਤਿ ਸ਼੍ਰੀ ਅਕਾਲ ਰਾਜਮੀਤ ਮਾਤਾ, ਹੋਰ ਠੀਕ ਹੋ ਮਾਤਾ ਜੀ? ਜਿਉਂਦੇ ਵਸਦੇ ਰਹੋ ਮਾਂ, ਜਿਉਂਦੇ ਵਸਦੇ ਰਹੋ। ਮਹਾਰਾਜ ਤੰਦਰੁਸਤੀਆਂ ਬਖਸ਼ੇ ਮੇਰੀ ਮਾਂ।
ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਦਵੇ ਪੁੱਤ।
ਧੰਨਵਾਦ, ਧੰਨਵਾਦ।
ਮੇਰੇ ਤਾਂ ਨਿਕਲ ਗਈ, ਹੁਣ ਤੁਹਾਡੀ ਰਹਿੰਦੀ ਹੈ।
ਕੋਈ ਨਾ, ਵਾਹਿਗੁਰੂ ਕਿਰਪਾ ਕਰੇ ਮਾਂ, ਖੁਸ਼ੀਆਂ ਬਖਸ਼ੇ ਮੇਰੀ ਮਾਂ, ਤੰਦਰੁਸਤੀਆਂ।
ਰਹਿੰਦੀ ਦੁਨੀਆ ਤੱਕ। ਬਸ ਤੁਹਾਨੂੰ ਖੁਸ਼ੀਆਂ ਬਖਸ਼ੇ।
ਧੰਨਵਾਦ, ਧੰਨਵਾਦ। ਮੈਂ ਉੱਪਰ ਜਾ ਕੇ ਆਇਆ। ਤੇ ਇੱਧਰ ਹੁਣ ਸਾਫ਼ ਸਫਾਈਆਂ ਚੱਲੀ ਜਾਂਦੀਆਂ ਹਨਾ, ਸਾਰੇ ਚਾਦਰਾਂ ਬਦਲ ਰਹੇ ਆ, ਬਿਸਤਰੇ ਸਾਫ਼ ਹੋ ਰਹੇ ਆ। ਬੀਬੀਆਂ ਭੈਣਾਂ ਦਾ ਸਵੇਰੇ ਇਸ਼ਨਾਨ ਹੋ ਗਿਆ, ਹੁਣ ਸਾਰੀਆਂ ਨੂੰ ਨਵੇਂ ਬਿਸਤਰੇ ਵਿਛਾ ਕੇ ਦਿੱਤੇ ਜਾਣਗੇ। ਤੇ ਇੱਥੇ ਪਿੱਛੇ ਬੈਠ ਜਾਂਦੇ ਆ ਭੈਣਾਂ। ਹੁਣ ਤਾਂ ਚੱਲ ਅੱਜ ਮੀਂਹ ਪਈ ਜਾਂਦਾ, ਤੁਸੀਂ ਦੇਖਦੇ ਹੋ ਪਾਣੀ ਪਾਣੀ ਖੜਾ ਵਾ। ਤੇ ਇੱਥੋਂ ਦੀ ਫਿਰ ਅਸੀਂ ਪਿੱਛੇ ਦੀ ਪੌੜੀਆਂ ਚਾੜੀਆਂ ਸੀ ਅਲੱਗ, ਤੇ ਉੱਪਰੋਂ ਜਿਹੜੀ ਬੱਚਿਆਂ ਵਾਲੀ ਵਾਰਡ ਤੁਹਾਨੂੰ ਦਿਖਾਈ ਸੀ, ਤਾਂ ਤੋਂ ਅੱਧੀ ਵਿਚਾਲਿਓਂ ਕੱਟੀ ਆ ਜਿਹੜੀ ਵਾਰਡ, ਉਸ ਵਾਰਡ ਦੇ ਵਿੱਚ ਅੱਧੀ ਬੱਚਿਆਂ ਨੂੰ ਦੇਤੀ ਸੀ ਵਾਰਡ ਉਹ, ਤੇ ਅੱਧੀ ਇੱਧਰ ਬੀਬੀਆਂ ਤੇ ਭੈਣਾਂ ਨੂੰ ਦੇਤੀ ਸੀ ਵਾਰਡ ਉਹ, ਕਿਉਂਕਿ ਹੁਣ 150 ਤੋਂ ਪਲੱਸ ਭੈਣਾਂ ਵਾਂ ਤੇ ਬੀਬੀਆਂ ਵਾਂ ਸਾਡੇ ਕੋਲੇ। ਤੇ ਆ ਦੇਖੋ ਇੱਧਰ, ਇਹ ਉੱਪਰਲੇ ਫਲੋਰ ਦੀਆਂ ਸਾਰੀਆਂ ਤਸਵੀਰਾਂ ਵਾ। ਸਤਿ ਸ੍ਰੀ ਅਕਾਲ ਇੰਦੂ ਭੈਣੇ, ਠੀਕ ਹੋ? ਤੇ ਹਾਂ ਮਾਂ, ਸਤਿ ਸ੍ਰੀ ਅਕਾਲ, ਠੀਕ ਹੋ? ਲਿਆ ਮੈਨੂੰ ਦੇ ਦੇ ਮੋਮਬੱਤੀ। ਹੋਰ ਮਾਂ, ਠੀਕ ਹੋ? ਇਹਨਾਂ ਮਾਵਾਂ ਦੇ ਗੱਲ ਲੱਗ ਕੇ ਜੋ ਸਕੂਨ, ਜੋ ਤਸੱਲੀ ਮਿਲਦੀ ਹੈ ਨਾ, ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ ਭੈਣੇ, ਕੋਈ ਨਾ, ਬੋਲਣ ਆ ਗਿਆ ਮੈਂ, ਆ ਗਿਆ। ਹਾਂ ਭਾਈ ਦਰਸ਼ੀ ਬੇਬੇ, ਸਤਿ ਸ੍ਰੀ ਅਕਾਲ। ਬੜੇ ਤਕੜੀ ਆ। ਸਤਿ ਸ੍ਰੀ ਅਕਾਲ ਭੈਣੇ, ਠੀਕ ਆ? ਹੋਰ ਮੇਰੀ ਭੈਣ ਠੀਕ ਠਾਕ ਆ? ਜਿਉਂਦੀ ਵਸਦੀ ਰਹੇ। ਸਤਿ ਸ੍ਰੀ ਅਕਾਲ। ਹੋਰ ਮਰੀਟਾ ਮਾਤਾ, ਠੀਕ ਆ ਤੂੰ? ਕੁੜੇ ਜੋਗਿੰਦਰ ਕੌਰੇ ਲਲਕਾਰੇ ਮਾਰੀ ਜਾਂਦੀ ਸੁੱਤੀ ਉੱਠਦੀ ਹੋਈ। ਹੋਰ ਮੇਰੀ ਮਾਂ, ਹੋਰ ਮੇਰੀ ਮਾਂ, ਕਿਵੇਂ ਆ ਮੇਰੀ ਮਾਂ?
ਲਲਕਾਰੇ ਹੀ ਮਾਰਨੇ, ਹੋਰ ਕੀ ਕਰਨਾ? ਤੂੰ ਤਾਂ ਸੁਪਨਾ ਕੇ ਕਿਤੇ
ਘਰੇ ਕੈਨੇਡਾ ਬਣਾ ਜੋ ਆ।
ਕੋਈ ਨਾ ਮਾਂ, ਤੇਰੇ ਪੁੱਤ ਕਮਲੇ ਰਮਲੇ ਜਿਹੇ ਜਿਹੇ ਹੈਗੇ ਹੈ ਤਾਂ ਤੇਰੇ ਪੁੱਤ ਹੀ ਆ, ਤੇਰੇ ਪੁੱਤ ਹੀ ਆ ਤਾਂ
ਕਿਉਂ ਰਮਲੇ ਕਿਉਂ ਆ? ਕਮਲੇ ਕਿਉਂ? ਅਮਰਨਾਥ ਨਾਲ ਗੱਲ ਕਰਾ ਦੇ।
ਕਰਾ ਦਿੰਦਾ ਹੁਣੇ। ਸਤਿ ਸ਼੍ਰੀ ਅਕਾਲ, ਕਿਵੇਂ ਆ ਕਿਰਨ ਵਾਲਾ ਮੇਰੀ ਮਾਂ? ਠੀਕ ਆ? ਅੱਛਾ, ਤੈਨੂੰ ਵੀ ਪੈਸੇ ਚਾਹੀਦੇ ਆ। ਇਹ ਬੇਬੇ ਐ ਹੱਥ ਮਾਰਦੀ ਹੁਣ। ਕੀ ਲੈਣਾ? ਕੀ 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 ਕਿੱਥੇ ਕਿਵੇਂ ਏਦਾਂ ਏਦਾਂ ਉਹ ਸਾਰਾ ਪਤਾ ਮੇਰੀ ਮਾਂ ਨੂੰ, ਸਾਰਾ ਪਤਾ ਇਹਨੂੰ। ਇਹਨਾਂ ਮਾਵਾਂ ਦੇ ਅਸੀਂ ਪੁੱਤ ਬਣ ਸਕੇ ਆ, ਪਤਾ ਨਹੀਂ ਸਾਡੇ ਕਿਹੜੇ ਕੋਈ ਚੰਗੇ ਕਰਮ ਕੀਤੇ ਸੀ ਜਿਹੜੀਆਂ। ਭੈਣੇ ਸਤਿ ਸ੍ਰੀ ਅਕਾਲ। ਹੋਰ ਰੈਂਪੀ ਭੈਣੇ ਠੀਕ ਆ ਤੂੰ? ਜਿਉਂਦੀ ਵਸਦੀ ਰਹਿ। ਮਾਤਾ ਸਤਿ ਸ੍ਰੀ ਅਕਾਲ। ਕੁੜੇ ਠੀਕ ਆ? ਸੀਤਾ ਮਈਆ ਠੀਕ ਹੋ? ਇਹ ਮਾਤਾ ਪਟਿਆਲੇ ਤੋਂ ਲੈ ਕੇ ਆਏ ਸੀ, ਦੂਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਕਾਲੀ ਮਾਤਾ ਮੰਦਿਰ ਦੇ ਬਾਹਰ ਉੱਥੇ ਹੀ ਘੁੰਮਦੇ ਸੀ। ਰੇੜੇ ਦੇ ਵਿੱਚ ਇਹਨਾਂ ਨੇ ਆਪਣੇ ਹਸਬੈਂਡ ਨੂੰ ਪਾਇਆ ਹੋਇਆ ਸੀਗਾ ਤੇ ਇਹ ਰੇੜਾ ਰੋੜਦੀ ਫਿਰਦੀ ਸੀ ਮਾਂ ਮੂਹਰੇ ਮੂਹਰੇ, ਤੇ ਉਹ ਵਿੱਚ ਪਿਆ ਸੀ ਬਾਪੂ, ਉਹਦੇ ਹੱਥ ਪੈਰ ਜਮਾਂ ਹੀ ਝੜ ਗਏ ਸੀਗੇ, ਇਕੱਲੇ ਬਸ ਗੁੱਠੇ ਜਿਹੇ ਖੜੀਆਂ ਸੀ ਇਕੱਲੀਆਂ, ਤੇ ਉਹਨੂੰ ਰੋਟੀ ਖਵਾਉਂਦੀ ਸੀ ਕਿਵੇਂ ਨਾ ਕਿਵੇਂ ਕਰਕੇ ਮਾਂ ਵਿਚਾਰੀ। ਸਤਿ ਸ਼੍ਰੀ ਅਕਾਲ ਬੇਟਾ, ਠੀਕ ਆ? ਤੇ ਇੱਧਰ ਸਤਿ ਸ਼੍ਰੀ ਅਕਾਲ ਮਾਤਾ। ਇੱਧਰਲੇ ਪਾਸੇ ਮਾਵਾਂ ਦੇ ਭੈਣਾਂ ਦੇ ਜਿਵੇਂ ਤੁਹਾਨੂੰ ਦੱਸਿਆ ਸੀ ਕੱਪੜੇ ਸੁੱਕਣੇ ਪਾਏ ਆ। ਇਹ ਬਰਾਂਡਾ ਇਹਨਾਂ ਵਾਸਤੇ ਆ। ਹੁਣ ਇੱਥੇ ਦੀਵਾਰ ਵਿਚਾਲਿਓਂ ਬੰਦ ਕੀਤਾ ਹੋਇਆ ਵੀ ਹਨਾ, ਅੱਧੀ ਉਧਰਲੇ ਪਾਸੇ ਆ ਤੇ ਅੱਧੀ ਇੱਧਰਲੇ ਪਾਸੇ। ਹੁਣ ਇੱਧਰ ਲਿਫਟ ਲੱਗੀ ਹੋਈ ਆ ਪਿੱਛੇ ਹਨਾ। ਹੁਣ ਜੇ ਲਿਫਟ ਯੂਜ਼ ਕਰਦੇ ਆ ਤਾਂ ਆਹ ਬਰਾਂਡਾ ਸਾਨੂੰ ਵਰਤਣਾ ਪੈਣਾ ਵਾ। ਕੁੜੇ ਮਨਦੀਪ ਕੁੜੇ ਚਾਵਲਾ ਭੈਣੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਮਾਂ, ਠੀਕ ਹੈ ਹਰਵਿੰਦਰ ਮਾਤਾ?
ਕਰਾ ਦਿਓ ਬੇਟੀ ਨਾਲ ਪਲੀਜ਼।
ਕਰਾਉਣੇ USA ਚ?
ਹਾਂਜੀ।
ਹੁਣ ਕੀ ਕਿੰਨਾ ਟਾਈਮ ਹੋ ਗਿਆ USA ਚ?
ਸ਼ਾਮ ਨੂੰ 7 ਵਜੇ ਕਰਾ ਦਿਓ।
ਕਰਾ ਦਿੰਦੇ, ਕਰਾ 7 ਵਜੇ ਕਰਾ ਦਾਂਗੇ ਮਾਂ, ਕਰਾ ਕਰਾ ਲਓ।
ਆਪਣੇ 7 ਵਜੇ ਨਾ ਜਦੋਂ ਉਹਨਾਂ ਦੇ 10 ਵਜੇ ਜਾਂਦੇ।
ਨੀ ਮੇਰੀ ਭਜਨ ਨਾ ਨੀ ਮੇਰੀ ਮਾਂ, ਗੁੱਸੇ ਨਾ ਹੋਇਆ ਕਰ ਆਪਦੇ ਪੁੱਤ ਨਾਲ, ਗੁੱਸੇ ਨਾ ਹੋਇਆ ਕਰ। ਹੋਰ ਮਾਂ ਠੀਕ ਆ? ਤੇ ਹੁਣ ਤੁਹਾਨੂੰ ਥੱਲੇ ਜਾ ਕੇ ਵੀ ਸਾਰਾ ਦੁਬਾਰਾ ਦਿਖਾਉਨੇ ਆ, ਕਿਉਂਕਿ ਇਹ ਸਾਡੀ ਜਿਹੜੀ ਸਮੱਸਿਆ ਵਾ ਨਾ ਜੀ ਬੀਬੀਆਂ ਤੇ ਭੈਣਾਂ ਨੂੰ, ਜਦੋਂ ਅਸੀਂ ਇੱਥੇ ਥੱਲੇ ਵਾਲਾ ਫਲੋਰ ਦੇਣ ਬਾਰੇ ਸੋਚਿਆ ਸੀ ਉਦੋਂ ਅਸੀਂ ਇਹ ਸੋਚਿਆ ਨਹੀਂ ਸੀ ਵੀ ਆਹ ਸਮੱਸਿਆਵਾਂ ਵੀ ਆਉਣਗੀਆਂ ਹਨਾ। ਬੀਬੀਆਂ ਤੇ ਭੈਣਾਂ ਨੂੰ ਸੋਚਿਆ ਸੀ ਵੀ ਥੱਲੇ ਵਾਲਾ ਫਲੋਰ ਦੇ ਨੇ, ਉੱਪਰ ਬਾਪੂ ਰਹੀ ਜਾਣਗੇ, ਪਰ ਹੁਣ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ। ਇੱਕ ਤਾਂ ਹੁਣ ਬੀਬੀਆਂ ਤੇ ਭੈਣਾਂ ਸਾਡੇ ਕੋਲੇ 160 ਮੈਂਬਰ ਨੇ ਤੇ 1.5 ਫਲੋਰ ਭਰ ਗਿਆ ਇਹਨਾਂ ਨਾਲ। ਹੁਣ ਜੇ ਮੰਨ ਲਓ ਹੋਰ 10-15 ਭੈਣਾਂ ਨੂੰ ਸਾਨੂੰ ਲਿਆਉਣਾ ਪਵੇ, 10-15 ਭੈਣਾਂ ਦੇ ਤਾਂ ਚਲੋ ਬੈੱਡ ਅਸੀਂ ਨਾਲ ਨੂਲ ਜੋੜ ਕੇ ਐਡਜਸਟ ਕਰ ਦਾਂਗੇ, ਪਰ ਉਸ ਤੋਂ ਬਾਅਦ ਫਿਰ ਜਗ੍ਹਾ ਹੈ ਨਹੀਂ ਗੀ।
ਹੁਣ ਦਿੱਕਤ ਇਹ ਆ ਰਹੀ ਆ, ਜਿਹੜਾ ਅਸੀਂ ਭੈਣਾਂ ਨੂੰ ਤੇ ਬੀਬੀਆਂ ਨੂੰ ਇੱਥੇ ਥੱਲੇ ਰੱਖਿਆ ਹੋਇਆ, ਇਹਦੇ ਨਾਲ ਸਮੱਸਿਆ ਇੱਥੇ ਆ ਰਹੀ ਆ ਵੀ ਜਿਹੜੀ ਆਹ ਬਰਾਂਡਾ ਵਾ ਨਾ ਸਾਡਾ, ਆਹ ਜਿਹੜਾ ਬਰਾਂਡਾ ਸਾਰਾ ਹੁਣ ਉੱਥੋਂ ਬੰਦ ਕੀਤਾ ਹੋਇਆ ਬਰਾਂਡਾ ਮੂਹਰਿਓਂ, ਕਿਉਂਕਿ ਉਧਰੋਂ ਬਾਪੂ ਹੁਣੀ ਤਾਂ ਚੜ੍ਹਦੇ ਆ ਤੇ ਇਧਰੋਂ ਲਿਫਟ ਆ ਇਸ ਪਾਸੇ ਸਾਡੀ। ਹੁਣ ਜੇ ਇਹ ਲਿਫਟ ਨੂੰ ਵਰਤਣਾ ਤਾਂ ਮੰਨ ਲਓ ਬਜ਼ੁਰਗਾਂ ਨੇ ਇੱਥੋਂ ਰੈਂਪ ਬਣਨਾ, ਇੱਥੋਂ ਉੱਪਰ ਚੜਿਆ ਕਰਨਗੇ, ਆਪ ਮੰਨ ਲਓ ਗਰਾਊਂਡ ਦੇ ਉੱਤੇ ਆਇਆ ਕਰਨਗੇ, ਗਰਾਊਂਡ ਫਲੋਰ ਤੋਂ ਫਿਰ ਇਧਰੋਂ ਲਿਫਟ ਜਾਣਾ ਜਾਂ ਪੌੜੀਆਂ ਜਾਣੀਆਂ। ਉਹ ਹੁਣ ਇੱਥੋਂ ਦੀ ਲੰਘਣਾ ਉੱਧਰ ਜਾਣਾ ਸਾਡੇ ਲਈ ਮੁਸ਼ਕਿਲ ਆ, ਕਿਉਂਕਿ ਇੱਥੇ ਭੈਣਾਂ ਤੇ ਬੀਬੀਆਂ ਰਹਿੰਦੀਆਂ ਵਾ। ਹੁਣ ਬਾਪੂ ਬਜ਼ੁਰਗਾਂ ਦਾ ਇਸ ਏਰੀਏ ਦੇ ਵਿੱਚ ਆਉਣਾ ਮੁਸ਼ਕਿਲ ਹੈ ਇਸ ਟਾਈਮ। ਹੁਣ ਜੇ ਇੱਥੋਂ ਬੀਬੀਆਂ ਤੇ ਭੈਣਾਂ ਦੇ ਮੂਹਰਿਓਂ ਦਰਵਾਜ਼ੇ ਬੰਦ ਕਰਦੇ ਆ ਤਾਂ ਇਸ ਬਰਾਂਡੇ ਦੇ ਵਿੱਚ ਪ੍ਰਸ਼ਾਦਾ ਪਾਣੀ ਛਕਣਾ ਜਾਂ ਹੋਰ ਇਹ ਕਿੱਧਰ ਦੀ ਕਰਨ? ਤੇ ਇਸ ਕਰਕੇ ਬੜੀ ਵੱਡੀ ਸਮੱਸਿਆ ਬਣੀ ਪਈ ਆ ਵੀ ਲਿਫਟ ਨਹੀਂ ਯੂਜ਼ ਕਰ ਪਾ ਰਹੇ ਅਸੀਂ ਔਰ ਪੂਰੀ ਸਰਵਿਸ ਨਹੀਂ ਦੇ ਪਾ ਰਹੇ ਇੱਥੋਂ ਦੀ, ਕਿਉਂਕਿ ਜੇ ਇਹ ਬਰਾਂਡਾ ਵਰਤਾਂਗੇ ਅਸੀਂ ਤਾਂ ਬੀਬੀਆਂ ਨੂੰ ਔਖਾ ਵਾ, ਜੇ ਬਰਾਂਡਾ ਨਹੀਂ ਵਰਤਦੇ ਤਾਂ ਉੱਪਰ ਸਾਰੇ ਬਾਪੂਆਂ ਨੂੰ ਜਿਹੜੀ ਸਰਵਿਸ ਆ ਪ੍ਰਸ਼ਾਦਾ ਪਾਣੀ ਦੀ, ਉਹ ਸਾਰੀ ਸਿਰ ਤੇ ਚੱਕ ਕੇ ਲਿਜਾਣੀ ਪੈਂਦੀ ਆ, ਲੀੜਾ ਕੱਪੜਾ ਸਾਰਾ ਉੱਧਰ ਚੱਕ ਕੇ ਲੈ ਕੇ ਜਾਣਾ ਪੈਂਦਾ ਸਿਰ ਤੇ ਹੀ, ਤੇ ਪੌੜੀਆਂ ਰਾਹੀਂ ਚੜ੍ਹਨਾ ਪੈਂਦਾ। ਤੇ ਇਹਦੇ ਵਾਸਤੇ ਹੁਣ ਅਸੀਂ ਇੱਕ ਬੀਬੀਆਂ ਤੇ ਭੈਣਾਂ ਵਾਸਤੇ ਅਲੱਗ ਬਿਲਡਿੰਗ ਬਣਾਉਣ ਬਾਰੇ ਪਲਾਨ ਕੀਤਾ ਵਾ ਜੀ। ਤੇ ਉਹ ਬਿਲਡਿੰਗ ਦਾ ਅਸੀਂ ਬੇਸਮੈਂਟ ਵੀ ਪੱਟ ਲਿਆ ਵਾ, ਪਰ ਹਜੇ ਤੱਕ ਉਹਦਾ ਕੰਮ ਨਹੀਂ ਸ਼ੁਰੂ ਹੋ ਪਾਇਆ, ਕਿਉਂਕਿ ਅਸੀਂ ਰਿਕੁਆਇਰਮੈਂਟ ਲਿਖਵਾਈ ਸੀਗੀ ਜਿਹਦੇ ਵਿੱਚ ਸਰੀਆ ਸੀਗਾ 50 ਟਨ ਤੇ ਇੱਟਾਂ ਸੀ, ਰੇਤਾ ਬਜਰੀ ਸੀਗੇ, ਟਿੱਪਰ ਹਨਾ 50-50, ਤੇ ਉਹ ਹਜੇ ਤੱਕ ਸਾਡੇ ਕੋਲੇ ਪਹੁੰਚ ਨਹੀਂ ਹੋਈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸਾਡੇ ਕਿਸਾਨ ਭਰਾ ਵੀ ਬਿਜੀ ਹੁੰਦੇ ਨੇ ਸਾਰੇ, ਤੇ ਬਾਹਰੋਂ ਵੀ ਸੰਗਤ ਜਿਹੜੀ ਆਉਂਦੀ ਹੈ ਇਹਨਾਂ ਦਿਨਾਂ 'ਚ ਨਹੀਂ ਹੁੰਦੀ ਇੱਥੇ, ਤਾਂ ਜਿਹਦੇ ਕਰਕੇ ਉਹ ਕੰਮ ਦਾ ਸ਼ੁਰੂਆਤ ਕਰਨਾ ਸ਼ੁਰੂ ਕਰਨਾ ਸਾਡੇ ਲਈ ਹਜੇ ਔਖਾ ਹੋਇਆ ਹੋਇਆ, ਮੁਸ਼ਕਲ ਹੋਇਆ ਹੋਇਆ। ਤੇ ਇੱਕ ਹਜੇ ਇਸ ਬਿਲਡਿੰਗ ਦਾ ਕੰਮ ਵੀ ਨਹੀਂ ਪੂਰਾ ਨੇਪਰੇ ਚੜਿਆ, ਤੇ ਨਵੀਂ ਬਿਲਡਿੰਗ ਦਾ ਜੇ ਕੰਮ ਛੇੜਦੇ ਹਾਂ ਅਸੀਂ ਤਾਂ ਫਿਰ ਸਾਨੂੰ ਦਿੱਕਤ ਆਊਗੀ। ਤਾਂ ਉਹਦੇ ਕਰਕੇ ਅਸੀਂ ਆਹ ਜਿਹੜਾ ਬੀਬੀਆਂ ਤੇ ਭੈਣਾਂ ਦਾ ਰਹਿਣ ਦਾ, ਇਹ ਸਾਡੇ ਲਈ ਬਹੁਤ ਮੁਸ਼ਕਲ ਬਣੀ ਪਈ ਆ ਗੱਲ ਵੀ ਹੁਣ ਬੀਬੀਆਂ ਨੂੰ ਤੇ ਭੈਣਾਂ ਨੂੰ ਜੇ ਅਲੱਗ ਬਿਲਡਿੰਗ ਮਿਲ ਜੂਗੀ ਉੱਧਰ, ਤੇ ਇਹ ਬੀਬੀਆਂ ਤੇ ਭੈਣਾਂ ਉੱਧਰ ਸ਼ਿਫਟ ਹੋ ਜਾਣਗੀਆਂ, ਤੇ ਇੱਥੇ ਇੱਕ ਤਾਂ ਇਹ 1.5 ਫਲੋਰ ਖਾਲੀ ਹੋ ਜਾਊਗਾ, ਜਿਹਦੇ ਵਿੱਚ ਬਾਪੂ ਤੇ ਵੀਰ ਆ ਸਾਡੇ, ਉਹ ਹੋਰ ਰਹਿ ਸਕਣਗੇ ਹਨਾ ਖੁੱਲੇ ਡੁੱਲੇ। ਸਤਿ ਸ੍ਰੀ ਅਕਾਲ ਕਸ਼ਮੀਰੋਂ, ਤਕੜੀ ਆ ਭੈਣੇ? ਠੀਕ ਆ। ਹੁਣ ਜਿਵੇਂ ਆ ਵਿਹੜਾ ਵੀ ਆ ਜਿਹੜਾ, ਇਹ ਵੀ ਥੋੜਾ ਵਾ ਸਾਡਾ, ਕਿਉਂਕਿ ਹੁਣ ਆ ਛੋਟੇ ਵਿਹੜੇ ਦੇ ਵਿੱਚ 160 ਭੈਣਾਂ ਦਾ, ਬੀਬੀਆਂ ਦਾ ਬੈਠਣਾ ਰਹਿਣਾ, ਬੱਚਿਆਂ ਦਾ ਖੇਡਣਾ, ਕੁੜੀਆਂ ਦਾ ਤੇ ਮੁਸ਼ਕਲ ਹੋਇਆ ਪਿਆ। ਆਹ ਬਿਲਡਿੰਗ ਆ ਜਿਹੜੀ ਹੁਣ ਅਸੀਂ ਬੀਬੀਆਂ ਤੇ ਭੈਣਾਂ ਵਾਸਤੇ ਨਵੇਂ ਘਰ ਦਾ ਪਹਿਲਾ ਕਦਮ ਰੱਖਣਾ ਸ਼ੁਰੂ ਕਰਨ ਲੱਗੇ ਆ। ਬੇਸਮੈਂਟ ਦੀ ਥੱਲਿਓਂ ਮਿੱਟੀ ਪੱਟ ਲਈ ਅਸੀਂ ਸਾਰੀ, ਪਰ ਹਜੇ ਤੱਕ ਅਸੀਂ ਸ਼ੁਰੂ ਨਹੀਂ ਕਰ ਪਾਏ ਇਹਨੂੰ। ਕਾਰਨ ਇਹੀ ਆ ਇੱਕ ਵੀ ਇੱਕ ਤਾਂ ਵੀ ਸਾਡੀਆਂ ਜ਼ਰੂਰਤਾਂ ਵਾ ਜਿਹੜੀਆਂ ਪੂਰੀਆਂ ਨਹੀਂ ਹੋ ਰਹੀਆਂ, ਤੇ ਇੱਕ ਹੁਣ ਬਾਪੂ ਬਜ਼ੁਰਗਾਂ ਦਾ ਉੱਪਰ ਸਾਰਾ ਖਾਣ ਪੀਣ ਦਾ, ਕੱਪੜੇ ਲੀੜੇ ਦਾ, ਸਰਵਿਸ ਦਾ ਜਾਣਾ, ਉਹ ਵੀ ਮੁਸ਼ਕਲ ਹੋਇਆ ਪਿਆ ਵਾ।